ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਹਾਂਜੀ ਹਾਂਜੀ, ਸਮਝ ਗਈ। ਅੱਛਾ, ਮੇਰੀ ਗੱਲ ਸੁਣੋ, ਗੈਸਟ ਆ ਰਹੇ ਆ, ਫਟਾਫਟ ਕੁਛ ਨਾ ਕੁਛ ਡਿਲੀਸ਼ੀਅਸ ਜਿਹਾ ਬਣਾਉਣਾ ਹੈ ਤੇ ਘਰਦਿਆਂ ਨੂੰ ਵੀ ਭੁੱਖ ਲੱਗੀ ਵੀ ਉਹਨਾਂ ਨੂੰ ਵੀ ਖਿਲਾਉਣਾ ਹੈ ਤੇ ਗੈਸਟਾਂ ਨੂੰ ਵੀ ਭੁੱਖ ਲੱਗੀ ਵੀ ਉਹਨਾਂ ਨੂੰ ਵੀ ਖਿਲਾਉਣਾ ਹੈ। ਕੀ ਬਣਾਵਾਂ ਕਿ ਜਿਹੜਾ ਛੇਤੀ ਬਣ ਜਵੇ, ਚੌਲ ਵੀ ਬਣ ਜਵੇ? ਚਲੋ ਰੋਟੀ ਤਾਂ ਬਣੀ ਹੋਈ ਆ, ਸਬਜ਼ੀ ਵੀ ਬਣਾਉਣੀ ਆ, ਚੌਲ ਵੀ ਬਣਾਉਣੇ ਆ। ਕੀ ਕਰਾਂ ਕਿ ਫਟਾਫਟ ਬਣ ਜਵੇ, ਚੁਟਕੀਆਂ ਵਜਾਉਂਦੇ, ਨਾ ਇੰਨੀ ਗਰਮੀ ਲੱਗੇ, ਨਾ ਇੰਨਾ ਟਾਈਮ ਵੇਸਟ ਹੋਵੇ, ਤਾਂ ਕਿ ਮੈਂ ਵੀ ਪੱਖੇ 'ਚ ਜਾ ਕੇ ਸਭ ਦੇ ਨਾਲ ਆਪਣਾ ਇੰਜੋਏ ਕਰ ਸਕਾਂ। ਸੋ ਆਜੋ ਫਿਰ ਮੇਰੇ ਕਿਚਨ ਦੇ ਵਿੱਚ, ਦੇਖਦੇ ਹਾਂ ਫਿਰ ਆਪਾਂ ਕੀ ਕੁਝ ਬਣ ਰਿਹਾ ਹੈ ਤੇ ਕੀ ਕੁਝ ਬਣਾਵਾਂਗੀ ਮੈਂ ਛੇਤੀ ਤੋਂ ਛੇਤੀ, ਤਾਂ ਕਿ ਤੁਸੀਂ ਵੀ ਇੰਜੋਏ ਕਰ ਸਕੋ। ਜੇ ਤੁਹਾਡੇ ਘਰ ਕੋਈ ਰਿਸ਼ਤੇਦਾਰ ਆਇਆ, ਮੈਂ ਵੀ ਇੰਜੋਏ ਕਰਾਂ, ਮੇਰੇ ਘਰ ਰਿਸ਼ਤੇਦਾਰ ਆਇਆ। ਸੋ ਪਹਿਲਾਂ 2 ਮਿੰਟ ਮੈਂ ਉਹਨਾਂ ਨੂੰ ਜਾ ਕੇ ਮਿਲ ਆਵਾਂ, ਫਿਰ ਕਰਦੇ ਹਾਂ ਜੀ ਆਪਾਂ ਰੈਸਿਪੀ ਦੀ ਸਟਾਰਟਿੰਗ। ਓਕੇ, ਫਿਰ ਆਈ। ਆ ਗਈ ਜੀ ਫਿਰ ਮੈਂ, ਫਟਾਫਟ ਕਰਦੇ ਹਾਂ ਫਿਰ ਰੈਸਿਪੀ ਦੀ ਸਟਾਰਟ। ਇੱਕ ਕੌਲੀ 'ਚ ਪਾਣੀ ਲੈ ਲਿਆ, ਛੋਲਿਆਂ ਦੀ ਦਾਲ ਐਸਟੀਮੇਟ ਨਾਲ ਥੋੜ੍ਹੀ ਜਿਹੀ ਭਿਉਂ ਦਿਓ ਇਹਨੂੰ, ਫਿਰ ਕੁੱਕਰ ਦੇ ਵਿੱਚ ਇਹਨਾਂ ਨੂੰ ਆਪਾਂ ਪਾ ਦਾਂਗੇ। ਦਿੱਤਾ ਜੀ ਪਾ, ਠੀਕ ਹੈ। ਹੁਣ ਇਹ ਪਾਣੀ ਨੂੰ ਆਪਾਂ ਦੇਵਾਂਗੇ ਜੀ ਗੇਲ। ਠੀਕ, ਇੱਥੇ ਤੱਕ ਤੁਸੀਂ ਸਾਰੇ ਜਾਣੇ ਗਏ ਸਮਝ। ਹੁਣ ਕੀ ਕਰਨਾ ਹੈ, ਪਾਵਾਂਗੇ ਜੀ ਇਹਦੇ ਵਿੱਚ ਪੂਰਾ ਪਾਣੀ। ਇੱਕ ਗਲਾਸ, ਦੋ ਗਲਾਸ, ਤਿੰਨ ਗਲਾਸ ਤੇ ਲਾਸਟ ਚਾਰ।
ਇਹ ਮੈਂ ਪਾਣੀ ਇਸ ਕਰਕੇ ਘੱਟ ਪਾਇਆ ਤਾਂ ਕਿ ਜਦ ਆਪਾਂ ਬਾਅਦ ਚ ਤੜਕਾ ਲਗਾਵਾਂਗੇ, ਫਿਰ ਆਪਾਂ ਨੂੰ ਐਸਟੀਮੇਟ ਹੋ ਜਾਊਗਾ ਕਿ ਹੋਰ ਕਿੰਨੇ ਪਾਣੀ ਦੀ ਲੋੜ ਹੈ। ਹੁਣ ਚੌਲ ਜਿਹੜੇ ਸਾਡੇ, ਇਹ ਮੈਂ ਕਰਤੇ ਸੀਗੇ ਜੀ, ਧੋਤੇ ਸੀ, ਹੁਣ ਇਹਨਾਂ ਨੂੰ ਆਪਾਂ ਪਾਵਾਂਗੇ ਇੱਧਰ। ਠੀਕ, ਹੁਣ ਇਹਦੇ ਵਿੱਚ ਵੀ ਆਪਾਂ ਫੁੱਲ ਪਾਣੀ ਭਰ ਦਾਂਗੇ ਇਹਨੂੰ। ਹੁਣ ਬਿਗ ਪ੍ਰੋਬਲਮ ਇਹ ਕਿ ਇਹਨੂੰ ਢੱਕਿਆ ਕਿਸ ਚੀਜ਼ ਦੇ ਨਾਲ ਜਾਵੇ। ਢੱਕਣ ਦੇ ਲਈ ਕੌਲੀ ਯੂਜ਼ ਤੋਂ ਹੋ ਰਹੀ ਹੈ, ਪਰ ਪਹਿਲਾਂ ਕੀ ਕਰਨਾ ਆਪਾਂ ਨੇ, ਇਹਦੇ ਵਿੱਚ ਜੋ ਅਸੀਂ ਛੋਲਿਆਂ ਦੀ ਦਾਲ ਵਿੱਚ ਪਾਈ ਆ, ਪਾਵਾਂਗੇ ਜੀ ਥੋੜਾ ਜਿਹਾ ਹਲਕਾ ਜਿਹਾ ਨੂਣ ਤੇ ਵਿੱਚ ਪਾਵਾਂਗੇ ਜੀ ਹਲਦੀ, ਤਾਂ ਕਿ ਚੰਗੀ ਤਰ੍ਹਾਂ ਆਪਣਾ ਜਿਹੜਾ ਇਹ ਕਿਰਿਆ ਕਰ ਸਕੇ, ਵਿੱਚ ਰਚ ਸਕੇ। ਠੀਕ, ਬਸ ਕਰ ਦਿਓ ਜੀ ਇਹਨੂੰ ਬੰਦ। ਮਿਕਸ ਕਰ ਦਈਏ ਫਿਰ ਵੀ ਇੱਕ ਵਾਰੀ ਚੰਗੀ ਤਰ੍ਹਾਂ। ਚਲੋ, ਹੁਣ ਇਹਦੇ ਵਿੱਚ ਆਪਾਂ ਰੱਖਾਂਗੇ ਇਹ ਵੇਟ। ਇਹਨੂੰ ਰੱਖਣ ਤੋਂ ਪਹਿਲਾਂ ਇੱਕ ਕੰਮ ਹੋਰ ਜ਼ਰੂਰੀ ਤੁਸੀਂ ਕੀ ਕਰਨਾ ਹੈ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਦੇਖੀ ਚਲੋ ਮੈਂ ਕੀ ਕੀ ਕਰ ਰਹੀ ਹਾਂ। ਜਿਹੜੇ ਆਪਣੇ ਆਲੂ ਹੈ, ਉਹ ਚਾਰ ਮੀਡੀਅਮ ਸਾਈਜ਼ ਦੇ ਆਪਾਂ ਨੇ ਲੈ ਲਏ। ਚੰਗੀ ਤਰ੍ਹਾਂ ਇਹਨੂੰ ਕਟਿੰਗ ਕਰ ਦਈਏ, ਕਿਉਂਕਿ ਹੁਣ ਇਹ ਵਨ ਵੇ ਵੀਡੀਓ, ਇਸ ਕਰਕੇ ਮੈਂ ਕੁਝ ਨਹੀਂ ਕਟਿੰਗ ਕਰ ਰਹੀ। ਜੋ ਵੀ ਕੁਝ ਗਲਤ ਹੋਇਆ, ਸਹੀ ਹੋਇਆ, ਉਹ ਤੁਸੀਂ ਦੱਸਣਾ। ਇਸ ਕਰਕੇ ਨਾਲ ਦੀ ਨਾਲ ਸਭ ਕੁਝ ਚੱਲ ਰਿਹਾ। ਸੋ ਇਹ ਨਾ ਕਿ ਉਹ ਪਹਿਲੇ ਹੀ ਸਮਾਨ ਤਿਆਰ ਕਰਕੇ ਰੱਖ ਲੈਂਦੀ, ਐਵੇਂ ਕਰ ਲੈਂਦੀ, ਨਹੀਂ। ਚਲੋ, ਇਹ ਵੀ ਹੋ ਗਿਆ ਸਾਡੇ ਰੈਡੀ, ਸਟੇਡੀ, ਇੰਡੀਆ ਗੋ। ਚਲੋ, ਕਰਤੇ ਜੀ ਆਪਾਂ ਨੇ। ਇੱਕ ਹੋਰ ਕਰ ਦਿੰਦੀ ਆ, ਜ਼ਿਆਦਾ ਨਹੀਂ ਰੱਖਣੇ। ਆ ਲਓ।
ਚਲੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਕਰਾਂਗੇ ਜੀ ਵਾਸ਼। ਜਿਹੜੇ ਸਾਡੇ ਆਲੂ ਹੈ ਚੰਗੀ ਤਰ੍ਹਾਂ ਹੋ ਗਏ ਵਾਸ਼, ਉਹਨਾਂ ਨੂੰ ਰੱਖਾਂਗੇ ਕੁੱਕਰ ਦੇ ਵਿੱਚ। ਹੁਣ ਜਿਹੜਾ ਅਸੀਂ ਆਹ ਹੈ ਚਾਵਲ, ਇਹਨੂੰ ਵੀ ਰੱਖਾਂਗੇ ਜੀ ਵਿੱਚ ਟਕਾ ਕੇ। ਇਹ ਕੌਲੀ ਹੈਗੀ ਸਾਡੀ ਥੋੜੀ ਸੀ ਬੜੀ, ਇਸ ਕਰਕੇ ਕੋਈ ਛੋਟੀ ਕੌਲੀ ਦੇਖਣੀ ਪੈਣੀ ਹੈ, ਕਿਉਂਕਿ ਸਾਡਾ ਕੁੱਕਰ ਦਾ ਢੱਕਣ ਆ ਨਾ ਜਿਹੜਾ, ਉਹ ਵੀ ਲੱਗ ਸਕੇ। ਨਹੀਂ, ਇਹ ਵੀ ਨਹੀਂ ਲੱਗ ਰਹੀ। ਇਹਦੀ ਹੋਪ ਲੱਗ ਰਹੀ ਹੈ ਮੈਨੂੰ। ਹਾਂ, ਇਹ ਆ ਗਈ, ਇਹ ਆ ਗਈ। ਤੇ ਇਹ ਵਿੱਚ ਪਰ ਵਿੱਚ ਹੀ ਡੁੱਬ ਗਈ। ਕੋਈ ਨਹੀਂ, ਇਹਨੂੰ ਪਿਆਰ ਨਾਲ ਆਪਾਂ ਇਸ ਤਰ੍ਹਾਂ ਟਕਾ ਕੇ ਰੱਖ ਦਾਂਗੇ, ਠੀਕ ਹੈ। ਬਟ ਇਹਦਾ ਹੁਣ ਸਾਈਜ਼ ਨਹੀਂ ਸੈੱਟ ਆ ਰਿਹਾ ਤੇ ਆਪਾਂ ਨੂੰ ਕੋਈ ਛੋਟੀ ਪਲੇਟ ਵੀ ਨਹੀਂ ਹੈ, तो फिर क्या किया जाए इस समस्या को हल करने के लिए? ਅਗਰ ਹਮ ਆਹ ਬਰਤਨ ਯੂਜ਼ ਕਰਦੇ ਤਾਂ ਆ ਆ ਗਿਆ। Very good Jasmine. ਸੋ ਹੁਣ ਆਪਾਂ ਨੇ ਤਿੰਨੇ ਚਾਰੇ ਚੀਜ਼ਾਂ ਰੱਖਤੀਆਂ, ਲਗਾਵਾਂਗੇ ਜੀ ਕੁੱਕਰ ਦਾ ਢੱਕਣ। ਦੇਖਦੇ ਆਂ ਭਾਈ ਬਣਦੀ ਹੈ ਜੋ ਮੈਂ ਰੈਸਿਪੀ ਬਣਾਉਣਾ ਚਾਹੁੰਦੀ ਹੈ, ਕੀ ਕੁਝ ਹੁੰਦਾ ਹੈ। ਬਾਲਦੇ ਆਂ ਜੀ ਫਿਰ ਗੈਸ। ਸਾਡਾ ਗਿਆ ਗੈਸ ਬਲ। ਨਾਲ ਦੀ ਨਾਲ ਥੋੜੀ ਜਿਹੀ ਸਫਾਈ ਕਰਨੀ तो भाई बनती है। ਗੁੱਡ। ਹੌਲੀ ਹੌਲੀ ਜੈਸਮੀਨ ਤੂੰ ਸਭ ਕੁਝ ਸਿੱਖ ਜਾਊਗੀ, ਕਿਉਂਕਿ ਮੇਰੇ ਵਿਊਅਰਸ ਮੈਨੂੰ ਸਿਖਾਉਣ ਦੇ ਲਈ ਹਮੇਸ਼ਾ ਹੀ ਰੈਡੀ ਰਹਿੰਦੇ ਆ ਕਿ ਐਦਾਂ ਕਰੀਦਾ ਹੁੰਦਾ ਕੁੜੀਏ, ਤੈਨੂੰ ਨਹੀਂ ਕਰਨਾ ਆਉਂਦਾ। ਸੋ ਵਿਸਲ ਵੱਜਣ ਦੋ, ਫੇਰ ਮਿਲਦੇ ਆਂ ਆਪਾਂ। ਹੋ ਗਏ ਜੀ ਸਾਡੇ ਪਿਆਜ਼ ਜਿਹੜੇ ਥੋੜੇ ਥੋੜੇ ਬਰਾਊਨ। ਹੁਣ ਪਾਵਾਂਗੇ ਜੀ ਵਿੱਚ ਟਮਾਟਰ।
ਠੀਕ, ਵਿੱਚ ਪਾਵਾਂਗੇ ਜੀ ਇਹਦੇ ਥੋੜੀ ਸੀ ਇਹਨਾਂ ਵਿੱਚ ਸਮਾਨ ਹੈ। ਹਲਦੀ ਸਾਡੀ ਵਿਚਾਰੀ ਖਤਮ ਹੋ ਗਈ ਹੈ। ਨਹੀਂ, ਨਹੀਂ ਹੈ, उसकी टेंशन आप मत लो। ਨਮਕ, ਥੋੜੀ ਸੀ ਕਸ਼ਮੀਰੀ ਮਿਰਚ, ਬਸ। ਹੁਣ ਪਾਵਾਂਗੇ ਜੀ ਵਿੱਚ ਮਿਰਚਾਂ, ਕਰਾਂਗੇ ਇਹਨਾਂ ਨੂੰ ਮਿਕਸ। 2 ਮਿੰਟ ਲਈ ਇਹਨਾਂ ਨੂੰ ਵੀ ਆਪਾਂ ਵਿੱਚ ਰਚਣ ਦੇਵਾਂਗੇ। ਹੋ ਗਿਆ, ਹੁਣ ਇਹਨੂੰ ਫਟਾਫਟ ਆਪਾਂ ਇੱਧਰ ਕਰਾਂਗੇ ਜੀ ਟ੍ਰਾਂਸਫਰ। ਪੈਸ ਕੱਟਾਂ ਦੇ ਰਲਾ ਦਿਓ ਵਿੱਚ ਇਹਦੇ ਐਨ ਚੰਗੀ ਤਰ੍ਹਾਂ। ਚੜਾਵਾਂਗੇ ਜੀ ਇਹਨੂੰ ਫੇਰ ਗੈਸ ਤੇ। ਇੱਕ ਸੀਟੀ ਹਲੇ ਹੋਰ ਵੱਜੂਗੀ, ਇਹਦੇ ਨਾਲ ਥੋੜਾ ਜਿਹਾ ਕੱਚਾਪਣ ਆ ਜਿਹੜਾ ਵੀ ਸਾਡਾ ਹੋ ਜਾਊਗਾ ਦੂਰ। ਜਦ ਨੂੰ ਇੱਕ ਸੀਟੀ ਵੱਜ ਰਹੀ ਹੈ, ਇੱਧਰ ਆਪਾਂ ਨੇ ਫੇਰ ਤੇਲ ਥੋੜਾ ਜਿਹਾ ਗਰਮ ਕਰਨ ਨੂੰ ਚਾੜ ਲਿਆ, ਕਿਉਂਕਿ ਹੁਣ ਆਪਾਂ ਨੇ ਜਿਹੜੇ ਆਲੂ ਵਾਲਾ ਪੇਸਟ ਬਣਾਉਣਾ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਬਣਾਵਾਂਗੇ। ਵਿੱਚ ਪਾਵਾਂਗੇ ਜੀ ਥੋੜਾ ਸਾ ਜੀਰਾ। ਠੀਕ, ਹੁਣ ਪਾਵਾਂਗੇ ਜੀ ਇਹਦੇ ਵਿੱਚ ਪਿਆਜ਼। ਬਸ ਪਿਆਜ਼ ਹੀ ਪਾਣੇ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਹੋਣ ਦੇਵਾਂਗੇ ਜੀ ਆਪਾਂ ਜਦ ਨੂੰ ਬਰਾਊਨ ਬਰਾਊਨ, ਇਹਨਾਂ ਨੂੰ ਆਪਾਂ ਜਦ ਨੂੰ ਕੁੱਟ ਲਵਾਂਗੇ ਜੀ। ਹੋ ਗਏ ਜੀ ਸਾਡੇ ਜਿਹੜੇ ਪਿਆਜ਼ ਥੋੜੇ ਥੋੜੇ ਬਰਾਊਨ, ਥੋੜਾ ਥੋੜਾ ਇਹਨਾਂ ਵਿੱਚ ਰੱਖਣਾ ਕੱਚਾਪਨ, ਤਾਂ ਕਿ ਜਦ ਮੂੰਹ 'ਚ ਜਾਣ ਕੜਕ ਕੜਕ ਵੱਜਣ। ਸੋ ਪਾਵਾਂਗੇ ਜੀ ਨੂਣ, ਥੋੜਾ ਜਿਹਾ ਹੀ ਨੂਣ ਪਾਉਣਾ ਬਸ ਆਪਾਂ ਨੇ। ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ ਪਾ ਲਓ ਜੇ ਪਾਉਣੀ ਆ, ਨਾਮੇ ਕਰਨ ਨੂੰ ਥੋੜੀ ਜਿਹੀ ਮਿਰਚ ਪਾ ਲਓ ਉਹ ਕਾਲੀ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਲਾਲ ਮਿਰਚਾਂ। ਬਸ ਕਰਾਂਗੇ ਜੀ ਇਹਨਾਂ ਨੂੰ ਮਿਕਸ। ਫਿਰ ਪਾਵਾਂਗੇ ਜੀ ਆਪਾਂ ਗ੍ਰਾਈਂਡ ਕਰੇ, ਜਿਹੜੇ ਆਪਣੇ ਗ੍ਰੇਟ ਕਰੇ ਸੀਗੇ ਆਲੂ, ਇਹਨਾਂ ਦੇ ਵਿੱਚ। ਥੋੜਾ ਜਿਹਾ ਗੈਸ ਕਰਾਂਗੇ ਗਰਮ, ਹਾਂਜੀ, ਸੌਰੀ, ਸਲੋ। ਹੁਣ ਇਹਨਾਂ ਨੂੰ ਕਰ ਦਾਂਗੇ ਜੀ ਆਪਾਂ ਮਿਕਸ। ਅਚਾਰ ਰੱਖ ਲਿਆ ਵਿੱਚ, ਪਲੇਟਾਂ ਦੇ ਪਾ ਲਏ ਥੋੜੇ ਥੋੜੇ ਚੌਲ। ਆਲੂਆਂ ਦਾ ਜਿਹੜਾ ਆਪਾਂ ਨੇ ਬਣਾਇਆ ਹੋਇਆ ਸੀ, ਟੇਸਟ ਕਰ ਲਿਓ ਨੂਣ ਮਿਰਚ, ਮੈਨੂੰ ਤਾਂ ਬਹੁਤ ਯਮੀ ਲੱਗੇ ਕਿਉਂਕਿ ਮੈਂ ਟੇਸਟ ਕਰ ਲਿਆ ਸੀ। ਵਿੱਚ ਸਾਡੀ ਦਾਲ ਹੋ ਗਈ ਹੈ ਜੀ ਰੈਡੀ, ਸੋਹਣੀ ਗਈ ਬਣ ਇਹ ਹੈ। ਹੁਣ ਆਪਾਂ ਪਾਵਾਂਗੇ ਜੀ ਇਹਨਾਂ ਦੇ ਵਿੱਚ, ਫਿਰ ਮਿਲਦੇ ਹਾਂ ਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੈਸਮੀਨ ਨੇ ਬਣਾਈ ਹੈ ਡਿਸ਼ ਚੌਲ, ਛੋਲਿਆਂ ਦੀ ਦਾਲ ਐਂਡ ਆ ਚਿੱਲਾ।
ਦਾਲ, ਆਲੂ।
ਆਲੂ ਚਿੱਲਾ।
ਹਾਂ, ਮੰਨ ਲਓ। ਵਿੱਚ ਕੰਬੀਨੇਸ਼ਨ ਦੇਣ ਨੂੰ ਰੱਖਤਾ ਅਚਾਰ।
ਪਤਾ ਮੈਂ ਦੇਖਿਆ, ਚਲ ਹੁਣ ਤਾਂ ਖੈਰ ਮੈਂ ਭਈਆਂ ਕੋਲੋਂ ਪ੍ਰਸਾਦਾ ਛਕ ਨਹੀਂ ਸਕਦਾ ਕਿਉਂ ਮੈਂ ਅੰਮ੍ਰਿਤ ਛਕਿਆ, ਪਰ ਛਕ ਵੀ ਸਕਦੇ ਕਿਤੇ ਮਜਬੂਰੀ 'ਚ ਜਾਂ ਫਸੇ ਹੋਏ। ਕਿਉਂ ਉਹ ਨਾਨ ਵੈਜ ਵਗੈਰਾ ਖਾਈ ਜਾਂਦੇ ਨਾ। ਪਹਿਲਾਂ ਪਹਿਲਾਂ ਜਦ ਮੈਂ ਅੰਮ੍ਰਿਤ ਨਹੀਂ ਤਾਂ ਛਕਿਆ ਵਾ, ਭਈਆਂ ਨੇ ਇੱਕ ਨਾ ਇੱਕ ਸੁੱਕੀ ਸਬਜ਼ੀ ਤਿਆਰ ਕਰ ਲੈਣੀ, ਨਾਲ ਨਾਲ ਇੱਕ ਨਾ ਦਾਲ, ਨਾਲ ਚੌਲ। ਉਹ ਸਵਾਦ ਬੱਲੇ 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 ਬੱਲੇ, ਮੂੰਹ 'ਚ ਨਾ ਹੁਣ ਵੀ ਸੋਚ ਕੇ ਪਾਣੀ ਆਈ ਜਾਂਦਾ। ਜੈਸਮੀਨ ਨੇ ਵੀ ਸੇਮ ਡਿਟੋ ਕਾਪੀ ਉਹੀ ਕੁਛ ਬਣਾਇਆ ਵਾ। ਥੋੜੀ ਜੀ ਮਿਰਚ ਦੀ ਕਮੀ ਰੱਖ ਲਈ, ਮਿਰਚ ਹੈਗੀ ਆ। ਇਹ ਚੱਲਣਾ ਭਈਆਂ ਵਾਂਗੇ ਪੈਣਾ ਇੱਕਣਾ। ਇਹਦਾ ਲੱਤਾ ਥੋੜਾ ਜਿਹਾ ਪੀਸ, ਫਿਰ ਐਂ ਕਰਿਆ, ਮਿਰਚ ਰਲਾਈ ਵਿੱਚ, ਫਿਰ ਐਂ ਚੱਲਣਾ ਕੰਮ ਹੈ।
ਚਿੱਲਾ ਬਿੱਲਾ।
ਹਾਂ, ਉਹੀ ਚੀਜ਼ ਬਣੀ ਪਈ ਆ। ਉਹ ਇੱਕ ਨਹੀਂ ਬਣਾਉਂਦੇ ਉਹ।
ਚਲੋ।
ਹਰੇਕ ਉਹਦੇ ਨਾਲ ਉਹਨਾਂ ਨੇ ਬਣਾਉਣੀ ਬਣਾਉ ਸੁੱਕਾ ਸਬਜ਼ੀ।
ਹਾਂ, ਸੁੱਕੀ ਸਬਜ਼ੀ ਨਾਲ ਮੰਮੀ ਬਣਾਉਂਦੇ ਹੀ ਬਣਾਉਂਦੇ ਆ ਉਹ।
ਹਾਂ, ਵਧੀਆ ਬਣਿਆ ਹੋਇਆ।
ਹਾਲੇ ਮੰਮੀ ਪੁੱਛਦੀ ਤੀ ਇਹਨੂੰ ਖਾਣਾ ਕਿਵੇਂ ਆ।
ਮੈਂ ਕਿਹਾ ਇਹ ਕੀ ਚੀਜ਼ ਆ?
ਆਹ ਦੇਖ ਲਓ, ਚਾਚੂ ਖਾਂਦੇ ਨਾ ਇਹਨੂੰ ਦਾਲ ਬਾਤ ਕਹਿੰਦੇ, ਇਹਨੂੰ ਦਾਲ ਬਾਤ।
ਅੱਛਾ।
ਇਹ ਇੱਕਣਾ ਕੰਮ ਦੀ ਹੈ।
ਸਮਝ ਗਏ?
ਠੀਕ ਹੈ।
ਉਹ ਦੇਖੋ ਉਧਰ ਭਰ ਭਰ ਕੇ ਤਾਂ ਹੀ ਤਰੀ ਪਾ ਕੇ ਲੈ ਕੇ ਆਈ ਤੀ ਸੁੱਕੇ ਸੁੱਕੇ।
ਕੋਈ ਫਾਇਦਾ ਨਹੀਂ, ਨਾਲ ਲੱਸੀ ਆ ਗਈ।
ਚਿੱਲਾ ਪਾ ਕੇ।
ਚਿੱਲ ਪਾ ਕੇ।
ਇਹ ਬਣ ਗਿਆ ਸੋਨੇ ਤੇ ਸੁਹਾਗਾ। ਆ ਵਿੱਚ ਅੰਬ ਦੇ ਅਚਾਰ ਦਾ ਜਿਹੜਾ ਟੇਸਟ ਹੈ, ਉਹ ਆਪਣਾ ਹੀ ਅਲੱਗ ਆਈਟਮ ਹੈ।
ਜਿਹੜੀ ਕਮੀ ਪੇਸ਼ੀ ਰਹਿੰਦੀ ਹੋਊਗੀ, ਅਚਾਰ ਨੇ ਪੂਰੀ ਕਰ ਦੇਣੀ।
ਅਜੇ ਉਧਰ ਸਾਡੀ ਇੱਕ ਪਾਰਟੀ ਸੁੱਤੀ ਪਈ ਹੈ। ਜੇ ਉਹਨੂੰ ਪਤਾ ਲੱਗ ਗਿਆ ਤੇ ਪਤਾ ਨਹੀਂ ਕਿਆ ਬਣਨਾ।
ਫਿਰ ਵੀਡੀਓ ਨਹੀਂ ਕੁਛ ਹੋਰੇ ਹੋਣਾ।
ਚਿੱਲੇ ਦਾ ਬਿੱਲਾ।
ਬੁੱਬੂ ਦਾ, ਬੁੱਬੂ ਦਾ ਖਾ ਲੂਗੀ, ਉੱਠ ਕੇ ਖਾ ਲੂਗੀ ਉਹ। ਹਾਂ, ਕਰ।
ਤੈਂ ਬਹੁਤ ਪੁੰਨ ਵਾਲਾ ਕੰਮ ਕਰ ਲਿਆ।
ਹਾਂ।
ਮੈਂ ਸੋਚਦਾ ਤਾਂ ਵੀ 2 ਵੱਜ ਚੱਲੇ, ਵੀ ਦੋ ਪ੍ਰਸਾਦੇ ਛਕ ਲਵਾਂ।
ਅੱਛਾ, ਤੁਹਾਨੂੰ ਭੁੱਖ ਲੱਗੀ ਹੋਈ ਤੀ ਸੱਚੀ?
ਮੈਂ ਖੇਤ 'ਚ ਤੇ ਆਇਆ ਨਾ ਉਧਰ ਤੇ, ਆ ਤਾਂ ਸੋਨੇ ਪਰ ਸੁਹਾਗਾ ਹੋ ਗਿਆ। ਚਿੱਲੇ ਦਾ ਬਿੱਲਾ ਬਣਾਤਾ ਤਾ ਜਿਹੜਾ।
ਹਾਂ, ਮੰਮੀ ਤੁਸੀਂ ਕਹਿੰਦੇ ਹੀ ਨਹੀਂ ਕੁਛ। ਚਾਚੂ ਵਿਚਾਰਾ ਕਿਆ ਕਿਆ ਬੋਲੀ ਜਾਵੇ।
ਮੂੰਹ ਦੇਖੀ ਜਾਂਦੀ ਵੀ ਬਹੁਤ ਵਧੀਆ ਗੱਲ ਕਹਿੰਦਾ।
ਚਾਚੂ ਕਹਿੰਦੇ ਕਿ ਹਮਾ ਕਿਆ ਬੋਲਣਾ, ਬਹੁਤ ਕੁਝ ਹੋ ਜਾਂਦਾ ਹੈ।
ਹਮ ਚਾਚੂ ਬਸ ਦਾ ਆ ਕੇ ਜਣਾ, ਚਾਚਾ ਭੁੱਖਾ ਤਾ, ਚਾਚਾ ਭੁੱਖਾ ਤਾ।
ਫਿਰ ਆਹੋ ਬਹੁਤ ਵਧੀਆ ਗੱਲ ਹੋ ਗਈ, ਮਨ ਖੁਸ਼ ਹੋ ਗਿਆ ਅਗਲੇ ਦਾ ਵੀ ਹਾਂ ਮੈਨੂੰ ਭੁੱਖ ਲੱਗੀ ਵੀ ਤੀ।
ਹਾਂ।
ਗੱਲ ਤਾਂ ਹੈ।
ਸਹੀ ਗੱਲ।
ਮੂਹਰੇ ਸਵਾਦ ਕੋਈ ਮੈਟਰ ਨਹੀਂ ਰੱਖਦਾ। ਜੇ ਬੰਦਾ ਭੁੱਖਾ ਹੋਵੇ ਤਾਂ ਨੂਨ ਨਾਲ ਰੋਟੀ ਵੀ ਵਧੀਆ ਲੱਗਦੀ ਹੈ।
ਰਾਈਟ।
ਜੇ ਰੱਜਿਆ ਹੋਵੇ, ਚਾਹੇ ਸ਼ਾਹੀ ਪਨੀਰ ਰੱਖ ਦੋ, ਜੋ ਮਰਜ਼ੀ ਰੱਖ ਦੋ, ਉਹਦੇ 'ਚ ਵੀ ਨੁਕਸ ਕੱਢ ਦੇਣਾ।
ਹਾਂ, ਉਹਦੇ 'ਚ ਵੀ ਨੁਕਸ ਕੱਢ ਦੇਣਾ। ਸਹੀ ਗੱਲ ਹੈ। ਚਲੋ ਜੀ, ਫਿਰ ਠੀਕ ਆ, ਖਾ ਪੀ ਲਈਏ, ਫਿਰ ਮਿਲਾਂਗੇ ਜੀ ਅਸੀਂ ਤੁਹਾਨੂੰ।